ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਸੰਜੀਦਾ ਤੇ ਪੁਰਾਣੇ ਮਸਲੇ ਤੇ ਗੱਲਬਾਤ ਕਰਾਂਗੇ, ਭਾਰਤ ਵਿੱਚ ਜਾਤ ਪ੍ਰਣਾਲੀ, ਤੇ ਖਾਸ ਤੌਰ ਤੇ ਡਾਕਟਰ BR Ambedkar ਦੇ ਇਸ ਬਾਰੇ ਜੋ ਵਿਚਾਰ ਸੀਗੇ, ਉਹਨਾਂ ਤੇ ਥੋੜਾ ਡੂੰਘਾਈ 'ਚ ਜਾਵਾਂਗੇ।
ਹਾਂਜੀ, ਬਿਲਕੁਲ। ਅਸੀਂ ਮੁੱਖ ਤੌਰ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸੰਪੂਰਨ ਵਾਂਗਮੈ ਦੇ ਪਹਿਲੇ ਖੰਡ ਤੇ ਫੋਕਸ ਕਰਾਂਗੇ। ਇਹਦੇ ਵਿੱਚ ਦੋ ਬੜੀਆਂ ਮਤਲਬ ਮਹੱਤਵਪੂਰਨ ਲਿਖਤਾਂ ਨੇ।
ਠੀਕ, ਤਾਂ ਦੋ ਮੇਨ ਸੋਰਸ ਹੋ ਗਏ ਆਪਣੇ ਕੋਲ। ਪਹਿਲਾ ਹੈ ਭਾਰਤ ਮੇਂ ਜਾਤੀ ਪ੍ਰਥਾ, ਸੰਰਚਨਾ, ਉਤਪੱਤੀ ਔਰ ਵਿਕਾਸ। ਇਹ 1916 ਦਾ ਪੇਪਰ ਹੈ ਨਾ, ਕੋਲੰਬੀਆ ਯੂਨੀਵਰਸਿਟੀ ਵਾਲਾ?
ਹਾਂਜੀ, ਉਹੀ। ਤੇ ਦੂਜਾ, ਜਿਹੜਾ ਸ਼ਾਇਦ ਹੋਰ ਵੀ ਜ਼ਿਆਦਾ ਮਸ਼ਹੂਰ ਹੋਇਆ, ਜਾਤੀ ਪ੍ਰਥਾ ਉਨਮੂਲਨ, ਯਾਨੀ ਐਨੀਹਿਲੇਸ਼ਨ ਆਫ ਕਾਸਟ। ਇਹ 1936 ਦਾ ਭਾਸ਼ਣ ਸੀ, ਲਾਹੌਰ 'ਚ ਜਾਤ ਪਾਤ ਤੋੜਕ ਮੰਡਲ ਦਾ ਸਮਾਗਮ ਸੀ।
ਅੱਛਾ, ਪਰ ਉਹ ਭਾਸ਼ਣ ਤਾਂ ਦਿੱਤਾ ਨਹੀਂ ਸੀ ਜਾ ਸਕਿਆ ਨਾ, ਕੁਝ ਰੌਲਾ ਪੈ ਗਿਆ ਸੀ।
ਹਾਂ, ਬਿਲਕੁਲ। ਉਹਦੇ ਵਿਚਾਰ ਇੰਨੇ ਕ੍ਰਾਂਤੀਕਾਰੀ ਮੰਨੇ ਗਏ ਕਿ ਮੰਡਲ ਵਾਲਿਆਂ ਨੇ ਕਿਹਾ ਵੀ ਇਹਨੂੰ ਥੋੜਾ ਬਦਲੋ, ਪਰ ਡਾਕਟਰ ਸਾਹਿਬ ਮੰਨੇ ਨਹੀਂ ਤੇ ਫਿਰ ਸਮਾਗਮ ਹੀ ਕੈਂਸਲ ਹੋ ਗਿਆ।
ਓਹ, ਖੈਰ, ਤਾਂ ਅੱਜ ਆਪਣਾ ਮਕਸਦ ਕੀ ਹੈ? ਆਪਾਂ ਕੋਸ਼ਿਸ਼ ਕਰਾਂਗੇ ਡਾਕਟਰ ਅੰਬੇਡਕਰ ਦੇ ਤਰਕ ਨੂੰ ਸਮਝਣ ਦੀ, ਮਤਲਬ ਜਾਤ ਹੈ ਕੀ, ਕੰਮ ਕਿਵੇਂ ਕਰਦੀ ਹੈ, ਸ਼ੁਰੂ ਕਿਵੇਂ ਹੋਈ ਤੇ ਸਭ ਤੋਂ ਵੱਡੀ ਗੱਲ, ਉਹਨਾਂ ਦੇ ਹਿਸਾਬ ਨਾਲ ਇਸ ਨੂੰ ਖਤਮ ਕਿਵੇਂ ਕਰਨਾ ਹੈ।
ਹਾਂਜੀ, ਅਸੀਂ ਉਹਨਾਂ ਦੇ ਮੁੱਖ ਵਿਚਾਰ ਦੇਖਾਂਗੇ, ਉਹਨਾਂ ਦਾ ਵਿਸ਼ਲੇਸ਼ਣ ਕਿੰਨਾ ਤਿੱਖਾ ਸੀ ਤੇ ਉਹ ਦਲੀਲਾਂ ਜਿਨ੍ਹਾਂ ਨੇ ਉਸ ਵੇਲੇ ਦੀ ਸੋਚ ਨੂੰ, ਕੀ ਕਹਿੰਦੇ ਨੇ, ਹਿਲਾ ਕੇ ਰੱਖ ਦਿੱਤਾ ਸੀ ਇੱਕ ਤਰ੍ਹਾਂ ਨਾਲ।
ਇੱਕ ਬੜੀ ਦਿਲਚਸਪ ਉਦਾਹਰਣ ਦਿੰਦੇ ਹੁੰਦੇ ਸੀ ਉਹ। ਜਾਤ ਨੂੰ ਇੱਕ ਬਹੁ ਮੰਜ਼ਿਲਾ ਇਮਾਰਤ ਵਾਂਗ ਦੱਸਦੇ ਸੀ, ਜਿਹਦੇ 'ਚ ਇੱਕ ਮੰਜ਼ਿਲ ਤੋਂ ਦੂਜੀ ਤੇ ਜਾਣ ਲਈ ਕੋਈ ਪੌੜੀ ਨਹੀਂ ਹੈਗੀ।
ਬਿਲਕੁਲ ਬਿਲਕੁਲ, ਜਿੱਥੇ ਜੰਮ ਪਏ ਬਸ ਉੱਥੇ ਰਹਿਣਾ ਪੈਣਾ ਹੈ। ਇਹ ਜਾਤ ਦੀ ਕੈਦ ਨੂੰ ਕਿੰਨਾ ਸਾਫ਼ ਦੱਸਦੀ ਹੈ ਇਹ ਗੱਲ।
ਸਹੀ ਗੱਲ ਹੈ।
ਤੇ ਆਪਣੇ 1916 ਵਾਲੇ ਲੇਖ 'ਚ ਨਾ ਉਹ ਇਸੇ ਗੱਲ ਤੋਂ ਸ਼ੁਰੂ ਕਰਦੇ ਨੇ, ਇਸ ਦੀ ਗੁੰਝਲਤਾ ਤੋਂ। ਕਹਿੰਦੇ ਨੇ ਵੀ ਇਹ ਸਿਰਫ ਬਾਹਰਾਂ ਵਾਲਿਆਂ ਲਈ ਨਹੀਂ, ਕਈ ਵਾਰ ਭਾਰਤੀਆਂ ਲਈ ਵੀ ਸਮਝਣੀ ਔਖੀ ਹੋ ਜਾਂਦੀ ਹੈ।
ਤਾਂ ਫਿਰ ਉਹਨਾਂ ਨੇ ਇਹ ਗੁੰਝਲ ਖੋਲੀ ਕਿਵੇਂ? ਪਹਿਲਾ ਕਦਮ ਕੀ ਚੁੱਕਿਆ?
ਉਹਨਾਂ ਨੇ ਪਹਿਲਾਂ ਦੇਖਿਆ ਵੀ ਹੋਰ ਵਿਦਵਾਨ ਕੀ ਕਹਿੰਦੇ ਨੇ, ਜਿਵੇਂ ਸੈਨਾਟ, ਨੈਸਫੀਲਡ, ਰਿਜ਼ਲੇ, ਪਰ ਉਹਨਾਂ ਨੂੰ ਡਾਕਟਰ ਕੇਤਕਰ ਦੀ ਗੱਲ ਸਭ ਤੋਂ ਵੱਧ ਜੱਚੀ।
ਅੱਛਾ, ਕੇਤਕਰ ਨੇ ਕੀ ਕਿਹਾ ਸੀ?
ਕੇਤਕਰ ਨੇ ਕਿਹਾ ਵੀ ਜਾਤ ਦੀਆਂ ਦੋ ਖਾਸ ਨਿਸ਼ਾਨੀਆਂ ਨੇ। ਪਹਿਲੀ ਐਂਡੋਗੈਮੀ, ਯਾਨੀ ਸਜਾਤੀ ਵਿਆਹ, ਆਪਣੀ ਜਾਤ 'ਚ ਹੀ ਵਿਆਹ ਕਰਨਾ, ਤੇ ਦੂਜੀ ਮੈਂਬਰਸ਼ਿਪ ਜਨਮ ਤੋਂ ਮਿਲਦੀ ਹੈ, ਬਦਲੀ ਨਹੀਂ ਜਾ ਸਕਦੀ।
ਤਾਂ ਮਤਲਬ ਐਂਡੋਗੈਮੀ, ਆਪਣੀ ਜਾਤ ਤੋਂ ਬਾਹਰ ਵਿਆਹ ਨਾ ਕਰਨਾ, ਇਹੀ ਮੇਨ ਚੀਜ਼ ਬਣ ਗਈ।
ਹਾਂਜੀ, ਡਾਕਟਰ ਅੰਬੇਡਕਰ ਲਈ ਇਹੀ ਉਹ ਮੁੱਖ ਤਰੀਕਾ ਸੀ ਜਿਸ ਨਾਲ ਜਾਤਾਂ ਆਪਣੇ ਆਪ ਨੂੰ ਬੰਦ ਰੱਖਦੀਆਂ ਸੀ। ਪਰ ਉਹ ਇੱਥੇ ਰੁਕੇ ਨਹੀਂ। ਉਹਨਾਂ ਨੇ ਅੱਗੇ ਸੋਚਿਆ, ਜਦੋਂ ਕੋਈ ਗਰੁੱਪ ਆਪਣੇ ਅੰਦਰ ਹੀ ਵਿਆਹ ਕਰਦਾ ਤਾਂ ਫਿਰ ਹੁੰਦਾ ਕੀ ਹੈ?
ਕੀ ਹੁੰਦਾ ਫਿਰ? ਕੋਈ ਦਿੱਕਤ ਆਂਦੀ?
ਹਾਂ, ਉਹਨਾਂ ਨੇ ਇੱਕ ਬੜਾ ਵੱਖਰਾ ਨੁਕਤਾ ਚੁੱਕਿਆ। ਕਹਿੰਦੇ ਜਦੋਂ ਇੱਕ ਗਰੁੱਪ ਸਿਰਫ ਆਪਸ 'ਚ ਹੀ ਵਿਆਹ ਕਰੂਗਾ ਤਾਂ ਕਦੇ ਮੁੰਡੇ ਵੱਧ ਜਾਣਗੇ ਵਿਆਹ ਲਈ, ਕਦੇ ਕੁੜੀਆਂ। ਇਹ ਜਿਹੜੀ ਵਾਧੂ ਆਬਾਦੀ ਹੋ ਜਾਂਦੀ ਹੈ, ਉਹਦਾ ਕੀ ਕਰਨ?
ਅੱਛਾ, ਇਹ ਤਾਂ ਸੋਚਿਆ ਹੀ ਨਹੀਂ ਕਦੇ ਇਸ ਤਰ੍ਹਾਂ।
ਤਾਂ ਫਿਰ ਇਹ ਵਾਧੂ ਲੋਕਾਂ ਦਾ ਮਸਲਾ ਕਿਵੇਂ ਹੱਲ ਹੋਇਆ?
ਤੇ ਇੱਥੇ ਡਾਕਟਰ ਅੰਬੇਡਕਰ ਦਾ ਵਿਸ਼ਲੇਸ਼ਣ ਬਹੁਤ, ਕਹਿ ਲਓ, ਡੂੰਘਾ ਤੇ ਪਰੇਸ਼ਾਨ ਕਰਨ ਵਾਲਾ ਵੀ ਹੈ। ਉਹ ਕਹਿੰਦੇ ਨੇ ਇਸੇ ਸਮੱਸਿਆ ਨੇ ਕਈ ਬੜੇ ਸਖਤ ਰਿਵਾਜ ਬਣਾਏ, ਜਿਵੇਂ ਜੇ ਔਰਤਾਂ ਵੱਧ ਹੋਣ ਤਾਂ ਸਤੀ ਪ੍ਰਥਾ।
ਸਤੀ? ਪਤੀ ਨਾਲ ਜਿਉਂਦੀ ਸਾੜ ਦੇਣਾ?
ਹਾਂ, ਜਾਂ ਫਿਰ ਲਾਜ਼ਮੀ ਵਿਧਵਾਪਨ, ਮਤਲਬ ਵਿਧਵਾ ਦੁਬਾਰਾ ਵਿਆਹ ਕਰ ਹੀ ਨਹੀਂ ਸਕਦੀ ਤਾਂ ਕਿ ਉਹ ਵਾਧੂ ਨਾ ਗਿਣੀ ਜਾਵੇ।
ਤੇ ਬਾਲ ਵਿਆਹ, ਉਹ ਵੀ ਇਸੇ ਨਾਲ ਜੁੜਿਆ?
ਹਾਂਜੀ, ਉਹਨਾਂ ਮੁਤਾਬਿਕ ਬਾਲ ਵਿਆਹ ਤਾਂ ਕਰਦੇ ਸੀ ਤਾਂ ਕਿ ਹਰ ਕੁੜੀ ਦਾ ਵਿਆਹ ਛੋਟੀ ਉਮਰੇ ਹੀ ਹੋ ਜਾਵੇ, ਕੋਈ ਮੁੰਡਾ ਵੀ ਵਿਆਹ ਤੋਂ ਬਿਨਾਂ ਨਾ ਰਹੇ ਤੇ ਕੋਈ ਕੁੜੀ ਵੀ ਵਾਧੂ ਨਾ ਬਚੇ, ਐਂਡੋਗੈਮੀ ਦਾ ਨਿਯਮ ਪੱਕਾ ਰਹੇ।
ਓ ਮਾਈ ਗਾਡ, ਇਹ ਤਾਂ ਬਿਲਕੁਲ ਹੀ ਵੱਖਰੀ ਵਿਆਖਿਆ ਹੈ। ਆਮ ਤੌਰ ਤੇ ਤਾਂ ਆਪਾਂ ਸਤੀ, ਵਿਧਵਾਪਨ, ਬਾਲ ਵਿਆਹ ਨੂੰ ਸਿਰਫ ਸਮਾਜਿਕ ਬੁਰਾਈਆਂ ਕਹਿ ਕੇ ਛੱਡ ਦਿੰਦੇ ਹਾਂ।
ਪਰ ਡਾਕਟਰ ਅੰਬੇਡਕਰ ਕਹਿ ਰਹੇ ਸੀ ਕਿ ਇਹ ਸਿਰਫ ਬੁਰਾਈਆਂ ਨਹੀਂ, ਇਹ ਜਾਤ ਦੇ ਸਿਸਟਮ ਨੂੰ, ਖਾਸ ਕਰਕੇ ਐਂਡੋਗੈਮੀ ਨੂੰ ਚਲਦਾ ਰੱਖਣ ਦੇ ਇੱਕ ਤਰ੍ਹਾਂ ਨਾਲ ਜ਼ਰੂਰੀ ਹਿੱਸੇ ਸਨ।
ਮਤਲਬ ਸਿਸਟਮ ਨੂੰ ਚਲਾਉਣ ਲਈ ਜ਼ਰੂਰੀ, ਭਾਵੇਂ ਕਿੰਨੇ ਵੀ ਭੈੜੇ ਹੋਣ।
ਹਾਂ, ਉਹਨਾਂ ਦੇ ਤਰਕ ਮੁਤਾਬਿਕ ਇਹ ਉਸ ਸਿਸਟਮ ਦੀ ਆਪਣੀ ਲੋੜ ਸੀ, ਉਸ ਪ੍ਰਣਾਲੀ ਲਈ ਇਹ ਕਾਰਜਸ਼ੀਲ ਸਨ, ਫੰਕਸ਼ਨਲ ਸਨ।
ਠੀਕ ਹੈ, ਇਹ ਤਾਂ ਹੋ ਗਿਆ ਵੀ ਜਾਤ ਕੰਮ ਕਿਵੇਂ ਕਰਦੀ ਸੀ, ਪਰ ਬਣੀ ਕਿਵੇਂ? ਸ਼ੁਰੂਆਤ ਕਿਵੇਂ ਹੋਈ? ਨਸਲ ਕਰਕੇ ਜਾਂ ਕੰਮ ਧੰਦੇ ਕਰਕੇ?
ਡਾਕਟਰ ਅੰਬੇਡਕਰ ਨੇ ਉਸ ਵੇਲੇ ਦੇ ਜਿਹੜੇ ਮਸ਼ਹੂਰ ਸਿਧਾਂਤ ਸੀ ਨਾ, ਜਿਵੇਂ ਨਸਲ ਵਾਲਾ ਜਾਂ ਕਿੱਤੇ ਵਾਲਾ, ਉਹਨਾਂ ਨੂੰ ਮੰਨਿਆ ਨਹੀਂ। ਉਹਨਾਂ ਦਾ ਆਪਣਾ ਸਿਧਾਂਤ ਬਿਲਕੁਲ ਵੱਖਰਾ ਸੀ। ਉਹਨਾਂ ਨੇ ਕਿਹਾ ਕਿ ਜਾਤ ਸ਼ੁਰੂ ਹੋਈ ਜਦੋਂ ਬ੍ਰਾਹਮਣਾਂ ਨੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਾਕੀਆਂ ਤੋਂ ਅਲੱਗ ਕੀਤਾ।
ਕਿਵੇਂ ਅਲੱਗ ਕੀਤਾ?
ਐਂਡੋਗੇਮੀ ਅਪਣਾ ਕੇ ਆਪਣੇ ਵਰਗ ਨੂੰ ਬੰਦ ਕਰ ਲਿਆ, ਇੱਕ ਇਨਕਲੋਜ਼ਡ ਕਲਾਸ ਬਣਾ ਲਿਆ।
ਅੱਛਾ, ਤਾਂ ਬ੍ਰਾਹਮਣਾਂ ਨੇ ਸ਼ੁਰੂਆਤ ਕਰਤੀ, ਫਿਰ ਬਾਕੀ ਜਾਤਾਂ ਕਿਵੇਂ ਬਣ ਗਈਆਂ? ਹਜ਼ਾਰਾਂ ਜਾਤਾਂ ਨੇ।
ਇੱਥੇ ਉਹ ਇੱਕ ਹੋਰ ਬੜਾ ਦਿਲਚਸਪ ਆਈਡੀਆ ਦਿੰਦੇ ਨੇ, ਨਕਲ ਦਾ ਸੰਕਰਮਣ, ਇਨਫੈਕਸ਼ਨ ਆਫ ਇਮੀਟੇਸ਼ਨ। ਕਹਿੰਦੇ ਜਦੋਂ ਬ੍ਰਾਹਮਣਾਂ ਨੇ ਖੁਦ ਨੂੰ ਬੰਦ ਕੀਤਾ ਤਾਂ ਉਹਨਾਂ ਤੋਂ ਥੱਲੇ ਵਾਲੇ ਗਰੁੱਪਾਂ ਨੇ ਸੋਚਿਆ, ਅਸੀਂ ਵੀ ਇਹਨਾਂ ਵਾਂਗ ਆਪਣੇ ਆਪ ਨੂੰ ਬੰਦ ਕਰੀਏ ਤਾਂ ਕਿ ਅਸੀਂ ਆਪਣੇ ਤੋਂ ਥੱਲੇ ਵਾਲਿਆਂ ਤੋਂ ਵੱਖਰੇ ਲੱਗੀਏ।
ਮਤਲਬ ਇੱਕ ਦੂਜੇ ਦੀ ਦੇਖਾ ਵੇਖੀ, ਰੀਸ ਨਾਲ।
ਹਾਂ, ਬਿਲਕੁਲ। ਰੀਸੋ ਰੀਸੀ। ਫਿਰ ਉਹਨਾਂ ਤੋਂ ਥੱਲੇ ਵਾਲਿਆਂ ਨੇ ਵੀ ਉਹੀ ਕੀਤਾ। ਇਸ ਤਰ੍ਹਾਂ ਨਕਲ ਕਰਦੇ ਕਰਦੇ ਪੂਰਾ ਸਮਾਜ ਹੀ ਛੋਟੇ-ਛੋਟੇ ਬੰਦ ਘੇਰਿਆਂ, ਯਾਨੀ ਜਾਤਾਂ ਵਿੱਚ ਵੰਡਿਆ ਗਿਆ।
ਵਾਹ, ਮਤਲਬ ਇੱਕ ਨੇ ਕੰਧ ਖੜੀ ਕੀਤੀ ਤੇ ਬਾਕੀਆਂ ਨੇ ਵੀ ਆਪੋ ਆਪਣੀਆਂ ਕੰਧਾਂ ਖੜੀਆਂ ਕਰ ਲੀਆਂ।
ਹਾਂਜੀ, ਇਸੇ ਲਈ ਉਹ ਕਹਿੰਦੇ ਨੇ ਕਿ ਜਾਤ ਅਸਲ 'ਚ ਇੱਕ ਬੰਦ ਵਰਗ ਹੈ। ਤੇ ਮਨੂ ਬਾਰੇ ਉਹਨਾਂ ਨੇ ਕਿਹਾ ਕਿ ਮਨੂ ਨੇ ਜਾਤ ਬਣਾਈ ਨਹੀਂ, ਉਹ ਤਾਂ ਪਹਿਲਾਂ ਤੋਂ ਚੱਲ ਰਹੇ ਰਿਵਾਜਾਂ ਨੂੰ ਕਾਨੂੰਨੀ ਤੇ ਧਾਰਮਿਕ ਮਾਨਤਾ ਦੇ ਕੇ ਹੋਰ ਪੱਕਾ ਕਰ ਗਿਆ।
ਇਹ ਤਾਂ ਸੀ 1916 ਵਾਲੀ ਗੱਲ। ਹੁਣ ਆਉਂਦੇ ਹਾਂ 1936 ਵਾਲੇ ਭਾਸ਼ਣ ਤੇ, ਜਾਤੀ ਪ੍ਰਥਾ ਉਨਮੂਲਨ। ਇਹ ਤਾਂ ਕਹਿੰਦੇ ਨੇ ਇੱਕ ਤਰ੍ਹਾਂ ਦਾ ਧਮਾਕਾ ਹੀ ਸੀ ਉਸ ਵੇਲੇ।
ਹਾਂਜੀ, ਬਿਲਕੁਲ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਜਾਤ ਪਾਤ ਤੋੜਕ ਮੰਡਲ ਲਈ ਲਿਖਿਆ ਸੀ, ਪਰ ਜਦੋਂ ਉਹਨਾਂ ਨੇ ਖਰੜਾ ਪੜ੍ਹਿਆ ਤਾਂ ਉਹ ਘਬਰਾ ਗਏ, ਖਾਸ ਕਰਕੇ ਜਿੱਥੇ ਡਾਕਟਰ ਸਾਹਿਬ ਨੇ ਹਿੰਦੂ ਧਰਮ ਗ੍ਰੰਥਾਂ ਤੇ ਵਰਨ ਵਿਵਸਥਾ ਦੀ ਸਖਤ ਆਲੋਚਨਾ ਕੀਤੀ ਸੀ।
ਅੱਛਾ, ਉਹਨਾਂ ਨੇ ਕਿਹਾ ਹੋਣਾ ਵੀ ਇਹ ਹਿੱਸੇ ਕੱਟ ਦਿਓ।
ਹਾਂ, ਉਹਨਾਂ ਨੇ ਇਹੀ ਕਿਹਾ, ਪਰ ਡਾਕਟਰ ਅੰਬੇਡਕਰ ਕਹਿੰਦੇ, ਇੱਕੋ ਕੌਮਾ ਵੀ ਨਹੀਂ ਬਦਲਾਂਗਾ। ਨਤੀਜਾ ਇਹ ਹੋਇਆ ਕਿ ਸਮਾਗਮ ਹੀ ਰੱਦ ਕਰਨਾ ਪਿਆ।
ਸਿਰਫ ਵਿਚਾਰਾਂ ਕਰਕੇ। ਇਹ ਦਿਖਾਉਂਦਾ ਹੈ ਕਿ ਉਸ ਵੇਲੇ ਕਿੰਨਾ ਔਖਾ ਸੀ ਇਹੋ ਜਿਹੀਆਂ ਗੱਲਾਂ ਕਰਨੀਆਂ।
ਬਹੁਤ ਔਖਾ ਸੀ। ਫਿਰ ਡਾਕਟਰ ਅੰਬੇਡਕਰ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਆਪ ਛਪਵਾਵਾਂਗਾ, ਤੇ ਉਹਨਾਂ ਨੇ ਆਪਣੇ ਖਰਚੇ ਤੇ ਇਸ ਨੂੰ ਕਿਤਾਬਚੇ ਵਾਂਗ ਛਪਵਾ ਕੇ ਵੰਡਿਆ। ਇਹਦੇ ਵਿੱਚ ਉਹਨਾਂ ਨੇ ਜਾਤ ਦੀਆਂ ਜੜ੍ਹਾਂ ਤੇ ਸਿੱਧਾ ਹਮਲਾ ਕੀਤਾ।
ਇਸ ਭਾਸ਼ਣ ਦਾ ਮੁੱਖ ਪੁਆਇੰਟ ਕੀ ਸੀ, ਸੈਂਟਰਲ ਆਈਡੀਆ?
ਇੱਕ ਵੱਡਾ ਜ਼ੋਰ ਇਸ ਗੱਲ ਤੇ ਸੀ ਕਿ ਭਾਰਤ ਨੂੰ ਅਸਲ 'ਚ ਤਰੱਕੀ ਕਰਨੀ ਹੈ ਤਾਂ ਰਾਜਨੀਤਿਕ ਸੁਧਾਰਾਂ ਤੋਂ ਪਹਿਲਾਂ ਸਮਾਜਿਕ ਸੁਧਾਰ ਕਰਨੇ ਪੈਣਗੇ।
ਅੱਛਾ, ਰਾਜਨੀਤੀ ਤੋਂ ਪਹਿਲਾਂ ਸਮਾਜ।
ਹਾਂ, ਉਹਨਾਂ ਦਾ ਕਹਿਣਾ ਸੀ ਜੇ ਸਮਾਜ ਅੰਦਰੋਂ ਹੀ ਜਾਤ-ਪਾਤ ਕਰਕੇ ਟੁੱਟਿਆ ਹੋਇਆ, ਕਮਜ਼ੋਰ ਹੈ, ਤਾਂ ਸਵਰਾਜ ਜਾਂ ਆਜ਼ਾਦੀ ਦਾ ਕੀ ਫਾਇਦਾ? ਸਮਾਜਿਕ ਬਰਾਬਰੀ ਤੋਂ ਬਿਨਾਂ ਰਾਜਨੀਤਿਕ ਆਜ਼ਾਦੀ ਟਿਕ ਨਹੀਂ ਸਕਦੀ।
ਇਸੇ ਗੱਲ ਤੇ ਉਹਨਾਂ ਨੇ ਉਸ ਵੇਲੇ ਦੇ ਸੋਸ਼ਲਿਸਟਾਂ, ਸਮਾਜਵਾਦੀਆਂ ਨੂੰ ਵੀ ਕੁਝ ਕਿਹਾ ਸੀ, ਹਨਾ, ਜਿਹੜੇ ਕਹਿੰਦੇ ਸੀ ਪਹਿਲਾਂ ਆਰਥਿਕ ਬਰਾਬਰੀ ਲਿਆਓ, ਜਾਤ ਆਪੇ ਖਤਮ ਹੋ ਜੂ।
ਹਾਂਜੀ, ਬਿਲਕੁਲ। ਸਮਾਜਵਾਦੀਆਂ ਦਾ ਵਿਚਾਰ ਸੀ ਕਿ ਜਾਤ ਤਾਂ ਬਸ ਪੈਸੇ ਦਾ ਚੱਕਰ ਹੈ, ਗਰੀਬੀ ਅਮੀਰੀ ਦਾ ਫਰਕ ਮਿਟਾ ਦਿਓ, ਜਾਤ ਖਤਮ। ਪਰ ਡਾਕਟਰ ਸਾਹਿਬ ਇਸ ਨਾਲ ਸਹਿਮਤ ਨਹੀਂ ਸੀ। ਉਹਨਾਂ ਨੇ ਬੜੇ ਜ਼ੋਰ ਨਾਲ ਕਿਹਾ ਕਿ ਜਾਤ ਸਿਰਫ ਕਿਰਤ ਦੀ ਵੰਡ ਨਹੀਂ ਹੈ।
ਇਹ ਕਿਰਤੀਆਂ ਦੀ ਵੰਡ ਹੈ।
ਹਾਂ, ਇਹ ਬਹੁਤ ਮਸ਼ਹੂਰ ਲਾਈਨ ਹੈ ਉਹਨਾਂ ਦੀ।
ਹਾਂ, ਡਿਵੀਜ਼ਨ ਆਫ ਲੇਬਰਰਸ।
ਮਤਲਬ ਇਹ ਕੰਮ ਕਰਨ ਵਾਲੇ ਬੰਦਿਆਂ ਨੂੰ ਹੀ ਜਨਮ ਦੇ ਆਧਾਰ ਤੇ ਇੱਕ ਦੂਜੇ ਤੋਂ ਉੱਚਾ ਨੀਵਾਂ ਕਰਕੇ ਵੰਡ ਦਿੰਦੀ ਹੈ, ਪੱਕੇ ਤੌਰ ਤੇ।
ਤੇ ਇਸ ਵੰਡ ਦੇ ਨੁਕਸਾਨ ਕੀ ਗਿਣਾਏ ਉਹਨਾਂ ਨੇ?
ਕਈ ਨੁਕਸਾਨ ਦੱਸੇ। ਪਹਿਲਾ, ਇਹ ਬੰਦੇ ਨੂੰ ਆਪਣੀ ਮਰਜ਼ੀ ਜਾਂ ਕਾਬਲੀਅਤ ਨਾਲ ਕੰਮ ਚੁਣਨ ਦੀ ਆਜ਼ਾਦੀ ਨਹੀਂ ਦਿੰਦੀ। ਉਹੀ ਕਰਨਾ ਪੈਂਦਾ ਹੈ ਜਿਸ 'ਚ ਜੰਮੇ ਹੋ। ਇਸ ਨਾਲ ਹੁੰਦਾ ਕੀ ਹੈ? ਬੇਰੋਜ਼ਗਾਰੀ।
ਬੇਰੁਜ਼ਗਾਰੀ ਕਿਵੇਂ?
ਕਿਉਂਕਿ ਲੋਕ ਆਪਣਾ ਪਿਤਾ ਪੁਰਖੀ ਕੰਮ ਛੱਡ ਨਹੀਂ ਸਕਦੇ, ਭਾਵੇਂ ਉਹ ਘਾਟੇ ਵਾਲਾ ਹੋਵੇ। ਨਵਾਂ ਕੰਮ ਸ਼ੁਰੂ ਕਰਨ ਦੀ ਇਜਾਜ਼ਤ ਨਹੀਂ, ਕਿਉਂਕਿ ਉਹ ਕਿਸੇ ਹੋਰ ਜਾਤ ਦਾ ਕੰਮ ਹੁੰਦਾ, ਤਾਂ ਬੰਦਾ ਬੇਰੋਜ਼ਗਾਰ ਹੋ ਜਾਂਦਾ।
ਠੀਕ ਹੈ, ਇਹ ਤਾਂ ਆਰਥਿਕ ਪੱਖ ਹੋ ਗਿਆ। ਸਮਾਜਿਕ ਤੌਰ ਤੇ?
ਸਮਾਜਿਕ ਤੌਰ ਤੇ ਉਹਨਾਂ ਨੇ ਕਿਹਾ, ਇਸ ਨੇ ਹਿੰਦੂ ਸਮਾਜ 'ਚੋਂ ਭਾਈਚਾਰਾ ਹੀ ਖਤਮ ਕਰ ਦਿੱਤਾ। ਕੋਈ ਸਾਂਝੀ ਭਾਵਨਾ ਹੀ ਨਹੀਂ ਰਹੀ। ਹਿੰਦੂ ਇੱਕ ਕੌਮ ਨਹੀਂ, ਬਸ ਹਜ਼ਾਰਾਂ ਜਾਤਾਂ ਦਾ ਇੱਕ, ਐਵੇਂ ਕਹਿ ਲਓ, ਢਿੱਲਾ ਜਿਹਾ ਇਕੱਠ ਹੈ। ਹਰ ਜਾਤ ਦੂਜੀ ਨੂੰ ਨੀਵਾਂ ਸਮਝਦੀ ਹੈ। ਇਹ ਤਾਂ ਸਮਾਜ ਵਿਰੋਧੀ ਮਾਨਸਿਕਤਾ ਪੈਦਾ ਕਰਦੀ ਹੈ।
ਤੇ ਉਹਨਾਂ ਨੇ ਕੋਈ ਆਦਰਸ਼ ਸਮਾਜ ਦੀ ਤਸਵੀਰ ਵੀ ਦਿੱਤੀ ਸੀ ਵੀ ਸਮਾਜ ਹੋਣਾ ਕਿਹੋ ਜਿਹਾ ਚਾਹੀਦਾ?
ਹਾਂ, ਉਹਨਾਂ ਨੇ ਕਿਹਾ ਇੱਕ ਵਧੀਆ ਸਮਾਜ ਤਿੰਨ ਚੀਜ਼ਾਂ ਤੇ ਖੜਾ ਹੁੰਦਾ ਹੈ: ਸੁਤੰਤਰਤਾ, ਸਮਾਨਤਾ ਤੇ ਭਾਈਚਾਰਾ। ਲਿਬਰਟੀ, ਇਕੁਐਲਿਟੀ, ਫਰਟਰਨਿਟੀ। ਪਰ ਜਾਤ ਪ੍ਰਣਾਲੀ ਇਹਨਾਂ ਤਿੰਨਾਂ ਦਾ ਹੀ ਘਾਣ ਕਰਦੀ ਹੈ।
ਕਿਵੇਂ?
ਦੇਖੋ, ਨਾ ਕੰਮ ਚੁਣਨ ਦੀ ਆਜ਼ਾਦੀ, ਨਾ ਵਿਆਹ ਦੀ, ਨਾ ਸਾਰੇ ਲੋਕ ਬਰਾਬਰ ਮੰਨੇ ਜਾਂਦੇ। ਤੇ ਜਦੋਂ ਊਚ ਨੀਚ ਹੈਗੀ ਹੈ ਤਾਂ ਭਾਈਚਾਰਾ ਕਿੱਥੋਂ ਆਊਗਾ?
ਇੱਕ ਹੋਰ ਗੱਲ ਸੀ ਯੂਜੈਨਿਕਸ ਬਾਰੇ, ਨਸਲ ਸੁਧਾਰ।
ਹਾਂ, ਇਹ ਵੀ ਬੜਾ ਵੱਖਰਾ ਨੁਕਤਾ ਸੀ। ਉਹ ਕਹਿੰਦੇ ਸੀ ਵੀ ਜਾਤ ਪ੍ਰਣਾਲੀ ਤਾਂ ਯੂਜੈਨਿਕਸ ਦੇ ਸਿਧਾਂਤਾਂ ਦੇ ਵੀ ਖਿਲਾਫ ਹੈ।
ਕਿਉਂਕਿ ਹਰ ਜਾਤ ਸਿਰਫ ਆਪਣੇ ਨਿੱਕੇ ਜਿਹੇ ਘੇਰੇ 'ਚ ਵਿਆਹ ਕਰਦੀ ਹੈ। ਇਸ ਨਾਲ ਚੰਗੇ ਗੁਣ ਅੱਗੇ ਵਧਣ ਦੀ ਬਜਾਏ ਕਈ ਵਾਰੀ ਕਮਜ਼ੋਰੀਆਂ ਹੀ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਰਹਿੰਦੀਆਂ ਨੇ।
ਅੱਛਾ, ਪਰ ਜੇ ਇਹਦੇ ਇੰਨੇ ਨੁਕਸਾਨ ਸੀ ਤਾਂ ਫਿਰ ਇਹ ਹਜ਼ਾਰਾਂ ਸਾਲ ਕਿਵੇਂ ਚੱਲਦੀ ਰਹੀ? ਡਾਕਟਰ ਅੰਬੇਡਕਰ ਨੇ ਇਹਦਾ ਕਾਰਨ ਕੀ ਦੱਸਿਆ?
ਇਹ ਬਹੁਤ ਵੱਡਾ ਸਵਾਲ ਸੀ ਤੇ ਡਾਕਟਰ ਸਾਹਿਬ ਨੇ ਇਹਦਾ ਜਵਾਬ ਬੜੀ ਸਪਸ਼ਟਤਾ ਤੇ ਦਲੇਰੀ ਨਾਲ ਦਿੱਤਾ। ਉਹਨਾਂ ਮੁਤਾਬਿਕ ਜਾਤ ਇਸ ਲਈ ਟਿਕੀ ਹੋਈ ਹੈ ਕਿਉਂਕਿ ਇਹਨੂੰ ਧਰਮ ਦਾ ਥਾਪੜਾ ਮਿਲਿਆ ਹੋਇਆ ਹੈ।
ਧਰਮ ਦਾ ਥਾਪੜਾ? ਮਤਲਬ?
ਮਤਲਬ ਹਿੰਦੂ ਧਰਮ ਗ੍ਰੰਥਾਂ ਨੇ, ਵੇਦਾਂ, ਸਿਮ੍ਰਿਤੀਆਂ, ਸ਼ਾਸਤਰਾਂ, ਪੁਰਾਣਾਂ ਨੇ ਜਾਤ ਤੇ ਵਰਨ ਵਿਵਸਥਾ ਨੂੰ ਸਹੀ ਠਹਿਰਾਇਆ ਹੈ। ਕਿਹਾ ਹੈ ਕਿ ਇਹ ਰੱਬ ਦਾ ਬਣਾਇਆ ਸਿਸਟਮ ਹੈ।
ਤਾਂ ਲੋਕ ਡਰਦੇ ਮਾਰੇ ਜਾਂ ਸ਼ਰਧਾ ਕਰਕੇ ਮੰਨਦੇ ਨੇ, ਤਰਕ ਕਰਕੇ ਨਹੀਂ।
ਬਿਲਕੁਲ, ਉਹਨਾਂ ਦਾ ਇਹੀ ਕਹਿਣਾ ਸੀ। ਲੋਕ ਜਾਤ ਦੇ ਨਿਯਮ ਇਸ ਲਈ ਨਹੀਂ ਮੰਨਦੇ ਕਿ ਉਹ ਚੰਗੇ ਨੇ, ਸਗੋਂ ਇਸ ਲਈ ਮੰਨਦੇ ਨੇ ਕਿਉਂਕਿ ਉਹਨਾਂ ਨੂੰ ਸਿਖਾਇਆ ਗਿਆ ਵੀ ਇਹ ਧਰਮ ਹੈ, ਇਹ ਸ਼ਾਸਤਰਾਂ ਦੀ ਆਗਿਆ ਹੈ। ਇਸ ਧਾਰਮਿਕ ਮੋਹਰ ਕਰਕੇ ਜਾਤ ਕਿਸੇ ਵੀ ਸਵਾਲ ਜਵਾਬ ਤੋਂ ਉੱਪਰ ਹੋ ਗਈ।
ਉਹਨਾਂ ਨੇ ਉਹ ਜਿਹੜੀ ਚਾਰ ਵਰਨਾਂ ਵਾਲੀ ਗੱਲ ਹੈ, ਚਤੁਰਵਰਨ, ਉਹਦੀ ਵੀ ਆਲੋਚਨਾ ਕੀਤੀ ਸੀ।
ਹਾਂਜੀ, ਬਹੁਤ ਸਖਤ ਆਲੋਚਨਾ ਕੀਤੀ। ਉਹਨਾਂ ਨੇ ਕਿਹਾ, ਇਹ ਸਿਰਫ ਕੰਮ ਦੀ ਵੰਡ ਨਹੀਂ, ਜਿਵੇਂ ਕਈ ਲੋਕ ਕਹਿ ਦਿੰਦੇ ਨੇ। ਇਹ ਤਾਂ ਕੰਮ ਕਰਨ ਵਾਲਿਆਂ ਦੀ ਉੱਚ ਨੀਚ ਦੇ ਹਿਸਾਬ ਨਾਲ ਵੰਡ ਹੈ। ਬ੍ਰਾਹਮਣ ਸਭ ਤੋਂ ਉੱਤੇ, ਸ਼ੂਦਰ ਸਭ ਤੋਂ ਥੱਲੇ। ਤੇ ਨਾਲੇ ਇਹ ਜਨਮ ਤੇ ਆਧਾਰਿਤ ਹੈ, ਕਾਬਲੀਅਤ ਤੇ ਨਹੀਂ। ਕੋਈ ਸ਼ੂਦਰ ਭਾਵੇਂ ਕਿੰਨਾ ਵੀ ਲਾਇਕ ਹੋਵੇ, ਬ੍ਰਾਹਮਣ ਨਹੀਂ ਬਣ ਸਕਦਾ। ਇਹ ਤਾਂ ਸਰਾਸਰ ਬੇਇਨਸਾਫੀ ਹੈ।
ਠੀਕ। ਜੇ ਜਾਤ ਇੰਨੀ ਮਾੜੀ ਹੈ ਤੇ ਜੜ ਇਹਦੀ ਧਰਮ 'ਚ ਹੈ, ਤਾਂ ਫਿਰ ਹੱਲ ਕੀ ਹੈ? ਖਤਮ ਕਿਵੇਂ ਹੋਵੇ?
ਤੇ ਇੱਥੇ ਆਂਦਾ ਹੈ ਡਾਕਟਰ ਅੰਬੇਡਕਰ ਦਾ ਸਭ ਤੋਂ ਵੱਡਾ, ਸਭ ਤੋਂ ਕ੍ਰਾਂਤੀਕਾਰੀ ਵਿਚਾਰ। ਉਹ ਕਹਿੰਦੇ ਨੇ ਕਿ ਸਿਰਫ ਉੱਪਰੋਂ ਉੱਪਰੋਂ ਸੁਧਾਰ ਕਰਨ ਨਾਲ, ਜਿਵੇਂ ਇਕੱਠੇ ਬਹਿ ਕੇ ਰੋਟੀ ਖਾ ਲੈਣ ਨਾਲ ਜਾਂ ਕੁਝ ਅੰਤਰਜਾਤੀ ਵਿਆਹ ਕਰ ਲੈਣ ਨਾਲ ਗੱਲ ਨਹੀਂ ਬਣਨੀ। ਇਹ ਚੰਗੇ ਕਦਮ ਨੇ, ਪਰ ਕਾਫੀ ਨਹੀਂ।
ਕਾਫੀ ਕਿਉਂ ਨਹੀਂ? ਅੰਤਰਜਾਤੀ ਵਿਆਹ ਤਾਂ ਸਿੱਧਾ ਐਂਡੋਗੈਮੀ ਤੇ ਸੱਟ ਮਾਰਦਾ ਹੈ।
ਉਹਨਾਂ ਦਾ ਤਰਕ ਸੀ ਕਿ ਜਿੰਨਾ ਚਿਰ ਲੋਕਾਂ ਦੇ ਦਿਮਾਗ 'ਚ ਇਹ ਬੈਠਾ ਹੋਇਆ ਹੈ ਕਿ ਜਾਤ ਪਵਿੱਤਰ ਹੈ, ਕਿ ਸ਼ਾਸਤਰਾਂ 'ਚ ਲਿਖੀ ਗੱਲ ਸੱਚੀ ਹੈ, ਉਨਾ ਚਿਰ ਜਾਤ ਖਤਮ ਨਹੀਂ ਹੋ ਸਕਦੀ। ਭਾਵੇਂ ਕੋਈ ਇੰਟਰਕਾਸਟ ਮੈਰਿਜ ਕਰ ਵੀ ਲਵੇ, ਹੋ ਸਕਦਾ ਹੈ ਅੰਦਰੋਂ ਫਿਰ ਵੀ ਆਪਣੀ ਜਾਤ ਨੂੰ ਉੱਚਾ ਸਮਝਦਾ ਰਹੇ। ਅਸਲੀ ਬਿਮਾਰੀ ਤਾਂ ਸੋਚ ਵਿੱਚ ਹੈ, ਜਿਹਨੂੰ ਧਰਮ ਨੇ ਪਾਲਿਆ ਹੈ।
ਤਾਂ ਫਿਰ ਅਸਲੀ ਹੱਲ ਕੀ ਦੱਸਿਆ ਉਹਨਾਂ ਨੇ? ਕਿਹੜੀ ਜੜ ਵੱਢਣੀ ਪੈਣੀ ਹੈ?
ਉਹ ਜੜ ਹੈ ਧਰਮ ਗ੍ਰੰਥਾਂ ਦੀ ਤਾਕਤ, ਉਹਨਾਂ ਦੀ ਅਥਾਰਟੀ। ਡਾਕਟਰ ਅੰਬੇਡਕਰ ਨੇ ਸਾਫ਼ ਕਿਹਾ ਹੈ ਕਿ ਜੇ ਜਾਤ ਨੂੰ ਸੱਚੀ ਖਤਮ ਕਰਨਾ ਹੈ ਤਾਂ ਹਿੰਦੂਆਂ ਨੂੰ ਆਪਣੇ ਸ਼ਾਸਤਰਾਂ, ਸਿਮ੍ਰਿਤੀਆਂ, ਵੇਦਾਂ ਦੀ ਪਵਿੱਤਰਤਾ ਤੇ ਸਵਾਲ ਚੁੱਕਣਾ ਪਊਗਾ। ਉਹਨਾਂ 'ਚ ਅੰਨ੍ਹੀ ਸ਼ਰਧਾ ਛੱਡਣੀ ਪਊਗੀ।
ਮਤਲਬ ਸ਼ਾਸਤਰਾਂ ਨੂੰ ਹੀ ਚੈਲੰਜ ਕਰਨਾ ਪਊਗਾ।
ਹਾਂਜੀ, ਉਹਨਾਂ ਨੇ ਕਿਹਾ, ਜਿਹੜੇ ਹਿੱਸੇ ਬਰਾਬਰੀ ਤੇ ਇਨਸਾਫ ਦੇ ਖਿਲਾਫ ਨੇ, ਉਹਨਾਂ ਨੂੰ ਰੱਦ ਕਰਨਾ ਪਊਗਾ, ਭਾਵੇਂ ਉਹ ਕਿੰਨੇ ਵੀ ਪੁਰਾਣੇ ਜਾਂ ਪਵਿੱਤਰ ਕਿਉਂ ਨਾ ਮੰਨੇ ਜਾਂਦੇ ਹੋਣ।
ਇਹ ਤਾਂ ਬਹੁਤ ਬਹੁਤ ਵੱਡੀ ਗੱਲ ਕਹਿ ਦਿੱਤੀ ਉਹਨਾਂ ਨੇ। ਉਸ ਵੇਲੇ ਤਾਂ ਸ਼ਾਇਦ ਕੋਈ ਸੋਚ ਵੀ ਨਹੀਂ ਸਕਦਾ ਸੀ।
ਬਿਲਕੁਲ, ਇਸੇ ਲਈ ਤਾਂ ਉਹ ਭਾਸ਼ਣ ਰੋਕਿਆ ਗਿਆ ਸੀ। ਉਹ ਕਹਿ ਰਹੇ ਸੀ, ਸਾਨੂੰ ਇੱਕ ਨਵਾਂ ਧਾਰਮਿਕ ਆਧਾਰ ਚਾਹੀਦਾ ਹੈ ਜਿਹੜਾ ਤਰਕ ਤੇ ਆਜ਼ਾਦੀ, ਬਰਾਬਰੀ, ਭਾਈਚਾਰੇ ਤੇ ਟਿਕਿਆ ਹੋਵੇ। ਸ਼ਾਸਤਰਾਂ ਦੀ ਗੁਲਾਮੀ ਤੋਂ ਬਿਨਾਂ ਜਾਤ ਤੋਂ ਮੁਕਤੀ ਨਹੀਂ ਮਿਲਣੀ।
ਤੇ ਇਹਨਾਂ ਵਿਚਾਰਾਂ ਨੇ ਮਹਾਤਮਾ ਗਾਂਧੀ ਦਾ ਧਿਆਨ ਵੀ ਖਿੱਚਿਆ ਸੀ। ਉਹਨਾਂ ਦੀ ਬਹਿਸ ਵੀ ਹੋਈ ਸੀ ਇਸ ਤੇ।
ਹਾਂਜੀ, ਬਿਲਕੁਲ। ਜਦੋਂ ਇਹ ਭਾਸ਼ਣ ਛਪਿਆ, ਗਾਂਧੀ ਜੀ ਨੇ ਹਰੀਜਨ ਅਖਬਾਰ 'ਚ ਇਹਦੀ ਆਲੋਚਨਾ ਕੀਤੀ। ਫਿਰ ਡਾਕਟਰ ਸਾਹਿਬ ਨੇ ਉਹਨਾਂ ਆਲੋਚਨਾਵਾਂ ਦਾ ਬੜਾ ਲੰਮਾ ਤੇ ਤਰਕ ਨਾਲ ਜਵਾਬ ਦਿੱਤਾ। ਇਹ ਸਾਰੇ ਚਿੱਠੀ ਪੱਤਰੀ ਵੀ ਇਸੇ ਕਿਤਾਬ 'ਚ ਹੈਗੀ ਹੈ।
ਉਹਨਾਂ 'ਚ ਮੇਨ ਫਰਕ ਕੀ ਸੀ ਵਿਚਾਰਾਂ ਦਾ?
ਮੋਟਾ-ਮੋਟਾ ਫਰਕ ਇਹ ਸੀ ਕਿ ਗਾਂਧੀ ਜੀ ਵਰਣ ਵਿਵਸਥਾ ਨੂੰ ਸਿਧਾਂਤਿਕ ਤੌਰ ਤੇ ਠੀਕ ਮੰਨਦੇ ਸੀ, ਪਰ ਜਾਤ-ਪਾਤ ਨੂੰ ਉਹਦਾ ਵਿਗੜਿਆ ਰੂਪ। ਉਹ ਜ਼ਿਆਦਾ ਜ਼ੋਰ ਛੂਤ-ਛੂਤ ਮਿਟਾਉਣ ਤੇ ਦਿੰਦੇ ਸੀ।
ਤੇ ਡਾਕਟਰ ਸਾਹਿਬ?
ਡਾਕਟਰ ਸਾਹਿਬ ਕਹਿੰਦੇ ਸੀ ਕਿ ਵਰਣ ਤੇ ਜਾਤ ਕੋਈ ਅਲੱਗ ਚੀਜ਼ਾਂ ਨਹੀਂ, ਇਹ ਇੱਕੋ ਸਿੱਕੇ ਦੇ ਦੋ ਪਾਸੇ ਨੇ। ਪੂਰਾ ਸਿਸਟਮ ਹੀ ਗਲਤ ਹੈ ਤੇ ਜੜੋਂ ਪੁੱਟਣਾ ਪਊਗਾ। ਸਿਰਫ ਛੂਤ-ਛਾਤ ਹਟਾਉਣ ਨਾਲ ਗੱਲ ਨਹੀਂ ਬਣਨੀ।
ਤੇ ਸ਼ਾਸਤਰਾਂ ਬਾਰੇ ਕੀ ਫਰਕ ਸੀ?
ਗਾਂਧੀ ਜੀ ਸ਼ਾਸਤਰਾਂ ਦੀ ਚੰਗੀ ਵਿਆਖਿਆ ਕਰਨ 'ਚ ਯਕੀਨ ਰੱਖਦੇ ਸੀ ਵੀ ਉਹਨਾਂ 'ਚੋਂ ਚੰਗੀਆਂ ਗੱਲਾਂ ਕੱਢ ਲਈਏ, ਜਦਕਿ ਡਾਕਟਰ ਸਾਹਿਬ ਦਾ ਸਟੈਂਡ ਸਾਫ਼ ਸੀ, ਜਿਹੜੇ ਸ਼ਾਸਤਰ ਊਚ ਨੀਚ ਸਿਖਾਉਂਦੇ ਨੇ, ਉਹਨਾਂ ਨੂੰ ਰੱਦ ਕਰੋ। ਸੱਚ ਤੇ ਇਨਸਾਫ ਸ਼ਾਸਤਰਾਂ ਤੋਂ ਉੱਪਰ ਨੇ।
ਇਹ ਬਹਿਸ ਵੀ ਦਿਖਾਉਂਦੀ ਹੈ ਕਿ ਸਮਾਜ ਬਦਲਣ ਦੇ ਤਰੀਕਿਆਂ ਤੇ ਕਿੰਨਾ ਵੱਖਰਾ ਸੋਚਿਆ ਜਾ ਸਕਦਾ ਹੈ, ਹੈਨਾ?
ਬਿਲਕੁਲ। ਇੱਕ ਪਾਸੇ ਸੁਧਾਰ ਦੀ ਗੱਲ ਸੀ, ਦੂਜੇ ਪਾਸੇ ਪੂਰੀ ਤਰ੍ਹਾਂ ਬਦਲਾਅ ਦੀ, ਕ੍ਰਾਂਤੀ ਦੀ।
ਤਾਂ ਚਲੋ ਜੇ ਆਪਾਂ ਸਾਰੀ ਗੱਲਬਾਤ ਨੂੰ ਸਮੇਟੀਏ, ਡਾਕਟਰ ਅੰਬੇਡਕਰ ਦੇ ਜਾਤ ਬਾਰੇ ਮੁੱਖ ਨੁਕਤੇ ਕੀ ਨੇ ਜਿਹੜੇ ਸਾਨੂੰ ਯਾਦ ਰੱਖਣੇ ਚਾਹੀਦੇ ਨੇ?
ਮੇਰੇ ਖਿਆਲ 'ਚ ਪਹਿਲਾਂ ਉਹਨਾਂ ਦਾ ਐਂਡੋਗੈਮੀ ਨੂੰ ਜਾਤ ਦਾ ਕੇਂਦਰ ਦੱਸਣਾ ਤੇ ਉਹਦੇ ਨਾਲ ਸਤੀ, ਬਾਲ ਵਿਆਹ ਨੂੰ ਜੋੜਨਾ, ਇਹ ਬੜੀ ਓਰੀਜਨਲ ਗੱਲ ਸੀ। ਦੂਜਾ, ਜਾਤ ਦੀ ਉਤਪੱਤੀ ਦਾ ਨਕਲ ਦੇ ਸੰਕਰਮਣ ਵਾਲਾ ਸਿਧਾਂਤ। ਤੀਜਾ, ਉਹਨਾਂ ਦਾ ਇਹ ਕਹਿਣਾ ਕਿ ਜਾਤ ਸਿਰਫ ਕਿਰਤ ਦੀ ਵੰਡ ਨਹੀਂ, ਸਗੋਂ ਕਿਰਤੀਆਂ ਦੀ ਵੰਡ ਹੈ, ਜਿਹੜੀ ਸਮਾਜ ਨੂੰ ਤੋੜਦੀ ਹੈ ਤੇ ਤਰੱਕੀ ਰੋਕਦੀ ਹੈ। ਤੇ ਚੌਥਾ, ਤੇ ਸ਼ਾਇਦ ਸਭ ਤੋਂ ਅਹਿਮ ਤੇ ਰੈਡੀਕਲ, ਕਿ ਜਾਤ ਨੂੰ ਖਤਮ ਕਰਨ ਲਈ ਉਹਦੀ ਧਾਰਮਿਕ ਜੜ ਯਾਨੀ ਸ਼ਾਸਤਰਾਂ ਦੀ ਅਥਾਰਟੀ ਤੇ ਸੱਟ ਮਾਰਨੀ ਪੈਣੀ ਹੈ। ਲੋਕਾਂ ਨੂੰ ਉਹਨਾਂ ਦੀ ਅੰਨ੍ਹੀ ਸ਼ਰਧਾ ਤੋਂ ਕੱਢਣਾ ਪੈਣਾ ਹੈ।
ਯਕੀਨਨ ਡਾਕਟਰ ਅੰਬੇਡਕਰ ਦੇ ਇਹ ਵਿਚਾਰ ਅੱਜ ਵੀ ਕਿੰਨੇ ਰੈਲੇਵੈਂਟ ਨੇ, ਹੈ ਨਾ? ਭਾਰਤ 'ਚ ਅੱਜ ਵੀ ਜਿਹੜੇ ਸਮਾਜਿਕ ਨਿਆਂ ਤੇ ਬਰਾਬਰੀ ਦੇ ਮੁੱਦੇ ਨੇ, ਉਹਨਾਂ ਨੂੰ ਸਮਝਣ ਲਈ ਇਹਨਾਂ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ।
ਹਾਂਜੀ, ਉਹਨਾਂ ਦਾ ਵਿਸ਼ਲੇਸ਼ਣ ਸਾਨੂੰ ਜਾਤ ਦੀਆਂ ਡੂੰਘੀਆਂ ਤਹਿਆਂ ਤੱਕ ਲੈ ਕੇ ਜਾਂਦਾ ਹੈ। ਇਹ ਸਾਨੂੰ ਮਜਬੂਰ ਕਰਦਾ ਹੈ ਕਿ ਅਸੀਂ ਸੋਚੀਏ ਵੀ ਅਸਲ 'ਚ ਬਰਾਬਰੀ ਵਾਲਾ ਸਮਾਜ ਬਣੇਗਾ ਕਿਵੇਂ?
ਤੇ ਇੱਥੇ ਅਸੀਂ ਆਪਣੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ।
ਡਾਕਟਰ ਅੰਬੇਡਕਰ ਨੇ ਤਾਂ ਕਹਿ ਦਿੱਤਾ ਕਿ ਜਾਤ ਦੇ ਖਾਤਮੇ ਲਈ ਸ਼ਾਸਤਰਾਂ ਦੀ ਸੱਤਾ ਤੋੜਨੀ ਪਵੇਗੀ। ਅੱਜ ਦੇ ਭਾਰਤ ਵਿੱਚ, ਜਿੱਥੇ ਧਰਮ ਤੇ ਰਿਵਾਜਾਂ ਦਾ ਅਜੇ ਵੀ ਬਹੁਤ ਅਸਰ ਹੈ, ਇਸ ਗੱਲ ਦਾ ਅਮਲੀ ਮਤਲਬ ਕੀ ਹੈ?
ਜਾਤ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਇਸ ਧਾਰਮਿਕ ਬੁਨਿਆਦ ਨੂੰ ਚੁਣੌਤੀ ਦੇਣ ਦਾ ਅਸਲ ਤਰੀਕਾ ਕੀ ਹੋ ਸਕਦਾ ਹੈ? ਇਹਦੇ ਪ੍ਰੈਕਟੀਕਲ ਇੰਪਲੀਕੇਸ਼ਨਸ ਕੀ ਨੇ? ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ।